ਮਿਲਦੇ ਆ ਉਹ ਪਰਿਵਾਰਾਂ ਨੂੰ ਜਿਨ੍ਹਾਂ ਨੇ ਵੀਡੀਓ ਸਰਵਿਸ ਪੈਕ ਵਰਤਣ ਤੋਂ ਬਾਅਦ, ਛੱਡਣ ਤੋਂ ਬਾਅਦ, ਕਿਸੇ ਨੂੰ ਕਿੰਨੇ ਟਾਈਮ ਤੋਂ, ਸਾਲ, ਦੋ ਸਾਲ, ਤਿੰਨ ਸਾਲ, ਚਾਰ ਸਾਲਾਂ ਤੋਂ ਬਾਅਦ ਵੀ ਉਹ ਪਰਿਵਾਰਾਂ ਨੂੰ ਮਿਲਦੇ ਆ ਜਿਹੜੇ ਬਿਲਕੁਲ ਠੀਕ ਹੁੰਦੇ ਨੇ ਉਸ ਤੋਂ ਬਾਅਦ ਵੀ। ਔਰ ਕੀ ਕੀ ਦਿੱਕਤਾਂ ਸੀ, ਕਿੰਨੇ ਟਾਈਮ ਤੋਂ ਸੀ, ਤੁਸੀਂ ਖੁਦ ਵੀਡੀਓ 'ਚ ਸੁਣ ਰਹੇ ਹੈਗੇ ਹੋ। ਔਰ ਜਿਹੜੀ ਵੀਡੀਓ ਹੈ ਧਿਆਨ ਨਾਲ ਸੁਣਿਓ, ਇਹ ਤੁਹਾਡੀ ਸ਼ੇਅਰ ਕੀਤੀ ਹੋਈ ਵੀਡੀਓ ਕਿਸੇ ਜ਼ਿੰਦਗੀ ਬਦਲ ਸਕਦੀ ਹੈ। ਹੋ ਸਕੇ ਆਪਾਂ ਨੂੰ ਘਰ 'ਚ ਲੋੜ ਹੋਵੇ ਜਾਂ ਕਿ ਸਾਡੇ ਰਿਲੇਸ਼ਨ 'ਚ ਕਿਸੇ ਨੂੰ ਜ਼ਰੂਰ ਜ਼ਰੂਰਤ ਹੁੰਦੀ ਹੈ, ਕਿਉਂਕਿ ਜੋ ਪਰਿਵਾਰ ਆਉਂਦੇ ਨੇ ਤੁਹਾਨੂੰ ਪਤਾ ਹੀ ਹੈ ਵੀ ਕੈਮਰੇ ਸਾਹਮਣੇ ਬੋਲਣ ਤੋਂ ਬਹੁਤ ਪਰਿਵਾਰ ਝਿਜਕਦੇ ਹੈਗੇ ਨੇ। ਫਿਰ ਵੀ ਅਸੀਂ ਉਹ ਪਰਿਵਾਰਾਂ ਨੂੰ ਲੈ ਕੇ ਆਏ, ਉਹਨਾਂ ਨੂੰ ਸਮਝਾਉਂਦੇ ਹਾਂ ਵੀ ਤੁਹਾਡੇ ਬੋਲਣ ਨਾਲ ਕਿਸੇ ਦੀ ਜ਼ਿੰਦਗੀ ਬਦਲ ਸਕਦੀ ਹੈ, ਜੋ ਤੁਹਾਨੂੰ ਫਾਇਦਾ ਹੋਇਆ ਉਹੀ ਗੱਲਾਂ ਤੁਸੀਂ ਸ਼ੇਅਰ ਕੀਤੀਆਂ ਨੇ, ਕਰਨੀਆਂ ਨੇ। ਅੱਜ ਆਪਾਂ ਜੋ ਭੈਣ ਨੂੰ ਮਿਲਣ ਜਾ ਰਹੇ ਹਾਂ, ਇਹ ਮੋਗੇ ਤੋਂ ਨੇ, ਖੁਦ ਹੀ ਦੱਸਣਗੇ ਕਿਹੜੀ ਜਗ੍ਹਾ ਤੋਂ ਔਰ ਕੀ ਨਾਮ ਹੈ ਇਹਨਾਂ ਦਾ ਔਰ ਦਿੱਕਤ ਕੀ ਸੀ, ਕਿੰਨੀਆਂ ਕੁ ਦਵਾਈਆਂ ਖਾਧੀਆਂ, ਕੀ ਕੰਡੀਸ਼ਨ ਸੀ। ਆਪਾਂ ਚੱਲਦੇ ਹਾਂ। Welcome ਆ ਭੈਣ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਮੇਰਾ ਨਾਮ ਸੁਖਪਾਲ ਕੌਰ ਹੈ ਜੀ, ਪਿੰਡ ਮੇਰਾ ਧੂੜਕੋਟ ਕਲਾਂ ਹੈ ਜੀ, ਮੋਗੇ ਤੋਂ ਮੈਂ ਬਿਲੋਂਗ ਕਰਦੀ ਹਾਂ ਜੀ।
ਠੀਕ ਹੈ ਜੀ।
ਸਰ, ਮੈਨੂੰ ਇੱਕੀ ਸਾਲ ਤੋਂ ਪ੍ਰੋਬਲਮ ਸੀਗੀ, ਇਹ ਬੇਟਾ ਹੋਇਆ ਸੀ, ਬੇਟੇ ਦੇ ਜਨਮ ਤੋਂ ਬਾਅਦ ਮੈਨੂੰ ਥੋੜ੍ਹੀ ਥੋੜ੍ਹੀ ਪ੍ਰੋਬਲਮ ਹੁੰਦੀ ਗਈ। ਉਸ ਤੋਂ ਬਾਅਦ ਮੈਂ ਵੀ ਕਿਤੇ ਉਹ ਡਾਕਟਰ ਤੋਂ ਦਵਾਈ ਲੈ ਲਈ, ਉਹ ਤੋਂ ਦਵਾਈ ਲੈ ਲਈ, ਕਿੰਨਾ ਚਿਰ ਤਾਂ ਮੈਂ ਟੈਸਟ ਹੀ ਨਹੀਂ ਕਰਵਾਉਂਦੇ ਕਿ ਆਪਾਂ ਕਹਿੰਦੇ ਨੇ ਚੱਲ ਵੈਸੇ ਹੀ ਜੋੜਾਂ 'ਚ ਦਰਦ ਹੋਣ ਲੱਗ ਜਾਂਦਾ।
ਅੱਛਾ ਜੀ। ਹਾਂ ਬਿਲਕੁਲ। ਹੂੰ ਹੂੰ ਹੂੰ
ਉਸ ਤੋਂ ਬਾਅਦ ਕੀ ਹੋਇਆ, ਹੌਲੀ ਹੌਲੀ ਮੇਰੇ ਜ਼ਿਆਦਾ ਦਰਦ ਹੋਣ ਲੱਗ ਗਏ, ਮੰਨ ਕੇ ਵੀ ਬਾਹਲੇ ਜ਼ਿਆਦਾ ਛੋਟੇ ਜੋੜਾਂ 'ਚ ਵੀ ਦਰਦ ਹੋਣ ਲੱਗ ਗਿਆ। ਉਸ ਤੋਂ ਬਾਅਦ ਫਿਰ ਮੈਂ ਜਦੋਂ ਟੈਸਟ ਕਰਵਾਇਆ ਤਾਂ ਮੈਨੂੰ ਗਠੀਏ ਦੀ ਪ੍ਰੋਬਲਮ ਆਈ।
ਓਕੇ।
ਅਤੇ ਉਸ ਤੋਂ ਬਾਅਦ ਫਿਰ ਮੈਂ ਤਿੰਨ ਸਾਲ ਇੱਥੋਂ ਮਾੜੀ ਤੋਂ ਦਵਾਈ ਲਈ ਸੀਗੀ। ਉਹ ਡਾਕਟਰ ਨੇ ਮੈਨੂੰ ਤਿੰਨ ਸਾਲ ਵੀ ਹਫ਼ਤੇ ਬਾਅਦ ਮੇਰੇ ਟੀਕਾ ਲੱਗਦਾ ਸੀਗਾ।
ਓਕੇ,
ਉਹ ਕਹਿੰਦਾ ਸੀ ਵੀ ਹਫ਼ਤੇ ਬਾਅਦ ਟੀਕਾ ਲੱਗਿਆ ਕਰੂਗਾ, ਵੀ ਤੁਹਾਨੂੰ ਪੱਕਾ ਇਲਾਜ ਹੋ ਜਾਊਗਾ।
ਠੀਕ ਹੈ।
ਉਸ ਤੋਂ ਬਾਅਦ ਮੈਂ ਤਿੰਨ ਸਾਲ ਉੱਥੋਂ ਦਵਾਈ ਖਾਂਦੀ ਰਹੀ ਤਾਂ ਮੈਨੂੰ ਕੁਛ ਵੀ ਫਰਕ ਨਹੀਂ ਪਿਆ।
ਓਕੇ, ਠੀਕ ਹੈ। ਓਕੇ,
ਫਿਰ ਮੈਂ ਜਦੋਂ ਤਿੰਨ ਸਾਲ ਬਾਅਦ ਉਹ ਦਵਾਈ ਛੱਡਤੀ ਤਾਂ ਫਿਰ ਉੱਦਾਂ ਹੀ ਹੋਣ ਲੱਗ ਗਿਆ ਸੀਗਾ। ਫਿਰ ਉਸ ਤੋਂ ਬਾਅਦ ਮੈਂ ਕੀ ਹੋਇਆ, ਇੱਥੇ ਸਰਕਾਰੀ ਹੋਸਪਿਟਲ ਵਿੱਚ ਜਿਵੇਂ ਜੋੜਾਂ ਦੇ ਦਰਦਾਂ ਦੇ ਡਾਕਟਰ, ਹੱਡੀਆਂ ਦੇ ਡਾਕਟਰ ਹੁੰਦੇ ਆ, ਇਹਨਾਂ ਸਪੈਸ਼ਲਿਸਟ, ਹਾਂਜੀ, ਇਹਨਾਂ ਤੋਂ ਮੈਂ ਦਵਾਈ ਸ਼ੁਰੂ ਕੀਤੀ।
ਠੀਕ ਹੈ। ਹਾਂ, ਸਪੈਸ਼ਲਿਸਟ ਆਉਂਦੇ ਨੇ।
ਤਾਂ ਫਿਰ ਉੱਥੋਂ ਮੈਂ ਬਹੁਤ ਚਿਰ ਦਵਾਈ ਖਾਧੀ, ਜਾਣੀ ਇੱਕੀ ਸਾਲ ਮੈਂ ਕੋਈ ਜਗ੍ਹਾ ਹੀ ਨਹੀਂ ਛੱਡੀ ਕੋਈ।
ਠੀਕ ਹੈ। ਮਤਲਬ ਬਦਲ ਜਿੱਥੇ ਕੋਈ ਕਹਿੰਦਾ ਉੱਥੇ ਹੀ ਚਲੇ ਜਾਂਦੇ, ਹਰੇਕ ਪ੍ਰਯਾਸ ਕੀਤਾ ਤੁਸੀਂ ਨੇ।
ਹਾਂਜੀ ਹਾਂਜੀ, ਜਿਵੇਂ ਕਿਸੇ ਨੇ, ਹਾਂਜੀ ਹਾਂਜੀ, ਜਿਵੇਂ ਕਿਸੇ ਨੇ ਦੱਸਤਾ ਵੀ ਜੋੜਾਂ ਦੇ ਦਰਦ ਨਹਾਉਣ ਨਾਲ ਠੀਕ ਹੋ ਜਾਂਦੇ ਆ, ਤੁਸੀਂ ਫਲਾਨੀ ਜਗ੍ਹਾ ਚਲੇ ਜਾਓ, ਉੱਥੇ ਨਹਾ ਆਓ।
ਹੂੰ ਹੂੰ
ਕਿ ਮੈਂ ਰਾਜਸਥਾਨ ਵਿੱਚ ਵੀ ਗਈ ਸੀਗੀ।
ਨਾ ਬਿਲਕੁਲ, ਜਦੋਂ ਬੰਦਾ ਤੰਗ ਹੁੰਦਾ ਨਾ, ਹੱਲ ਕੋਈ ਨਹੀਂ ਹੁੰਦਾ, ਤਾਂ ਹਰੇਕ ਪ੍ਰਯਾਸ ਕਰਦਾ ਹੀ ਆ ਬੰਦਾ।
ਹਾਂਜੀ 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 ਹਾਂਜੀ, ਮੈਂ ਰਾਜਸਥਾਨ ਵਿੱਚ ਸੱਤ ਐਤਵਾਰ ਗਈ, ਉੱਥੇ ਗੱਡੀ ਕਰਾ ਕੇ ਅਸੀਂ ਜਾਂਦੇ ਰਹੇ, ਉੱਥੇ ਥੌਲਾ ਪਾਉਂਦੇ ਸੀਗੇ ਵੀ ਕਹਿਣਾ ਚਲੋ ਜਦੋਂ ਨਹੀਂ ਦਵਾਈ ਨਾਲ ਠੀਕ ਹੁੰਦਾ, ਹੋ ਸਕਦਾ ਥੌਲੇ ਨਾਲ ਹੀ ਠੀਕ ਹੋ ਜਾਵੇ।
ਆ ਜੋ ਇੱਕੀ ਸਾਲ ਤੋਂ ਰੈਗੂਲਰ ਜ਼ੋਰ ਲਾਏ ਲਿਆ ਤੁਸੀਂ।
ਹਾਂਜੀ ਹਾਂਜੀ, ਸੱਤ ਹਫ਼ਤੇ ਮੈਂ ਉੱਥੇ ਚਲੀ ਜਾਂਦੀ ਰਹੀ, ਜਾਣੀ ਉੱਥੋਂ ਥੋੜ੍ਹਾ ਟਾਈਮ ਫਰਕ ਰਿਹਾ, ਫਿਰ ਹ ਉੱਦਾਂ ਹੀ ਹੋ ਜਾਂਦਾ ਸੀਗਾ। ਜਾਣੀ ਕਿ ਓਨਾ ਹੀ ਗਠੀਆ ਆਉਂਦਾ ਸੀ, ਜਦੋਂ ਵੀ ਟੈਸਟ ਹੁੰਦਾ ਸੀ ਤਾਂ ਫਿਰ ਗਠੀਆ ਅਠਾਨਵੇਂ ਪਰਸੈਂਟ ਹੀ ਰਹਿੰਦਾ ਸੀਗਾ।
ਓਕੇ।
ਉਸ ਤੋਂ ਬਾਅਦ ਹੁਣ ਇੱਥੇ ਮੈਂ ਲੰਮੇ ਜੱਟਪੁਰੇ ਕੋਲੇ ਹੈਗਾ ਵਾ, ਜਗਰਾਵਾਂ ਕੋਲੇ, ਇੱਥੇ ਡਾਕਟਰ ਬੈਠਦੇ ਸੀਗੇ, ਉਹਨਾਂ ਤੋਂ ਮੈਂ ਦਵਾਈ ਖਾਂਦੀ ਸੀਗੀ।
ਓਕੇ।
ਉਹਨਾਂ ਨੇ ਮੈਨੂੰ ਦੱਸਿਆ ਵੀ ਕਹਿੰਦੇ ਤੁਹਾਡੇ ਕੋਲੇ ਪ੍ਰੋਬਲਮ ਆ ਜਿਹੜੀ ਹੱਲ ਕੋਈ ਨਹੀਂ ਹੈਗਾ, ਹੱਲ ਹੀ ਨਹੀਂ ਹੈਗਾ, ਵੀ ਤੁਹਾਨੂੰ ਦਵਾਈ ਖਾਣੀ ਪੈਣੀ ਆ।
ਵੀ ਇਹਦਾ ਹੱਲ ਹੀ ਨਹੀਂ ਕੋਈ ਸਾਰੀ ਉਮਰ।
ਹਾਂਜੀ, ਸਾਰੀ ਉਮਰ ਜਿੰਨਾ ਚਿਰ ਤੁਸੀਂ ਜੀਓਗੇ ਤੁਹਾਨੂੰ ਇਹ ਦਵਾਈ, ਇਹ ਪ੍ਰੋਬਲਮ ਦਾ ਕੋਈ ਹੱਲ ਨਹੀਂ, ਵੀ ਜਿਹੜੇ ਜੋੜਾਂ ਸੀ ਨਾ ਮੇਰੇ ਗਠੀਏ ਦੇ ਨਾਲ, ਜਾਣੀ ਗੰਢਾਂ ਬਾਹਰ ਆ ਚੁੱਕੀਆਂ ਸੀਗੀਆਂ।
ਅੱਛਾ, ਗੰ ਇੱਥੇ ਗੰਢਾਂ ਆ ਗਈਆਂ ਜੀ ਤੁਹਾਡੇ ਬਾਈ, ਹੁਣ ਸਾਫ਼ ਆ ਬਿਲਕੁਲ, ਹੈ ਨਾ?
ਹਾਂਜੀ, ਬਾਹਰ ਆ ਚੁੱਕੀਆਂ ਸੀ ਆਹ ਆਹ ਚੀਜ਼ ਵੀ। ਹਾਂਜੀ, ਹੁਣ ਬਿਲਕੁਲ ਠੀਕ ਆ ਹੱਥ।
ਓਕੇ,
ਜਦੋਂ ਉਹਨਾਂ ਨੇ ਫਿਰ ਮੈਨੂੰ ਦਵਾਈ ਸ਼ੁਰੂ ਕੀਤੀ ਤਾਂ ਮੈਂ ਖਾਂਦੀ ਰਹੀ। ਮੈਂ ਉੱਥੋਂ ਮੇਰੇ ਹਿਸਾਬ ਨਾਲ ਛੇ ਮਹੀਨੇ ਹੋ ਗਏ ਸੀ ਮੈਨੂੰ ਦਵਾਈ ਚੱਲਦੀ ਨੂੰ।
ਠੀਕ ਹੈ ਜੀ।
ਉਸ ਤੋਂ ਬਾਅਦ ਇਹਨਾਂ ਨੇ, ਅਮਨ ਨੇ ਕੈਂਪ ਲਗਵਾਇਆ ਸੀਗਾ ਇੱਥੇ ਆਪਣੇ ਧੂੜਕੋਟ ਕਲਾਂ।
ਓਕੇ
ਤਾਂ ਮੈਂ ਥੋੜ੍ਹਾ ਜਿਹਾ ਲੋਨ ਡਿਪਾਰਟਮੈਂਟ ਦਾ ਕੰਮ ਕਰਦੀ ਹਾਂ ਅਤੇ ਮੈਂ ਬੈਂਕ ਜਾਣਾ ਸੀਗਾ ਅਤੇ ਮੈਨੂੰ ਮੇਰੇ ਹਸਬੈਂਡ ਨੇ ਕਿਹਾ, ਕਹਿੰਦੇ ਉੱਧਰ ਕੈਂਪ ਲੱਗ ਰਿਹਾ ਵੀ ਤੁਸੀਂ ਚੱਲੋ।
ਓਕੇ। ਹੂੰ
ਮੈਂ ਕਿਹਾ ਵੀ ਨਹੀਂ, ਮੈਂ ਨਹੀਂ ਜਾਣਾ, ਮੈਨੂੰ ਬੈਂਕ ਦਾ ਕੰਮ ਆ। ਕਹਿੰਦੇ ਨਹੀਂ ਚੱਲੋ, ਉਹ ਮੈਨੂੰ ਲੈ ਗਏ। ਚਲੋ ਉੱਥੇ ਅੱਗੇ ਗੁਰਮੇਲ ਸਰ ਜੀ ਅਤੇ ਕਰਨੈਲ ਸਰ ਜੀ ਗਏ ਹੋਏ ਸੀ ਕੈਂਪ ਲਾਉਣ, ਉਹ ਮੈਨੂੰ ਮਿਲੇ ਅਤੇ ਕਰਨੈਲ ਸਰ ਜੀ ਨੇ ਮੈਨੂੰ ਆਪਦਾ ਨੰਬਰ ਦਿੱਤਾ, ਕਹਿੰਦੇ ਵੀ ਤੁਸੀਂ ਦਵਾਈ ਲਓ। ਚਲੋ ਥੋੜ੍ਹੀ ਮੋਟੀ ਐਂ ਗੱਲ ਹੁੰਦੀ ਰਹੀ ਸਾਡੀ। ਤਾਂ ਮੁੜ ਕੇ ਇੱਥੇ ਜਦੋਂ ਕੈਂਪ ਧਨੌਲੇ ਲੱਗਾ ਤਾਂ ਮੈਂ ਇੱਥੇ ਵੀ ਕੈਂਪ 'ਤੇ ਆਈ, ਤਾਂ ਮੈਂ ਇੱਥੋਂ ਪੈਕ।
ਮਤਲਬ ਤੁਸੀਂ ਜਾ ਕੇ ਦੋ ਕੈਂਪ ਦੇਖੇ, ਕੈਂਪ ਦੇਖਣ ਤੋਂ ਬਾਅਦ ਤੁਸੀਂ ਡਿਸੀਜਨ ਲਿਆ ਲੈਣ ਦਾ?
ਹਾਂਜੀ ਹਾਂਜੀ, ਦੋ ਲੈਣ ਦਾ ਡਿਸੀਜਨ ਨਹੀਂ, ਜਦੋਂ ਮੈਂ ਕੈਂਪ 'ਤੇ ਗਈ ਮੈਂ ਫਿਰ ਵਾਪਸ ਚਲੀ ਗਈ।
ਅੱਛਾ, ਦੋ ਵਾਰੀ ਜਾ ਕੇ।
ਮੈਂ ਕਿਹਾ ਵੀ ਇੰਨੇ ਡਾਕਟਰ ਆਰਾਮ ਨਹੀਂ ਆਇਆ, ਇੰਨਾ ਪੈਸਾ ਬਰਬਾਦ ਕਰ ਚੁੱਕੇ ਆ, ਵੀ ਹੋ ਸਕਦਾ ਜੇ ਨਾ ਆਰਾਮ ਆਇਆ ਫਿਰ ਇਹ ਵੀ ਬਰਬਾਦ ਹੀ ਹੈ, ਵੀ ਚੱਲ ਦਵਾਈ ਖਾਈ ਜਾਂਦੇ ਬਸ ਠੀਕ ਹੈ।
ਹੂੰ, ਬਿਲਕੁਲ, ਪੈਸੇ ਬਰਬਾਦ ਨੇ ਬਿਲਕੁਲ।
ਜਿਵੇਂ ਤਿੰਨ ਗੋਲੀਆਂ ਮੈਂ ਸੁਬਾਹ ਖਾਂਦੀ ਸੀ, ਤਿੰਨ ਸ਼ਾਮ ਨੂੰ ਖਾਂਦੀ ਸੀ, ਕਿ ਜੇ ਗੋਲੀ ਖਾਂਦੀ ਸੀ ਤਾਂ ਮੈਂ ਉੱਠਦੀ ਸੀ, ਨਹੀਂ ਉੱਠਿਆ ਨਹੀਂ ਸੀ ਜਾਂਦਾ ਜੀ।
ਓਕੇ ਬਾਈ। ਮਤਲਬ ਦਿੱਕਤ ਕੀ ਕੀ ਆਉਂਦੀ ਸੀ ਤੁਹਾਨੂੰ ਉਹਦੇ ਨਾਲ, ਜਿਵੇਂ ਉੱਠਿਆ ਨਾ ਜਾਣਾ, ਹੋਰ ਕੀ ਕੀ ਦਿੱਕਤ?
ਜੋ ਜੋੜਾਂ ਦੇ ਦਰਦ ਸੀ, ਜਿਵੇਂ ਗੋਡਿਆਂ ਤੋਂ ਬਹਿ ਕੇ ਨਹੀਂ ਸੀ ਉੱਠਿਆ ਜਾਂਦਾ, ਜਿਵੇਂ ਰੋਟੀ ਬਣਾਉਣ ਬਹਿ ਜਾਣਾ ਤਾਂ ਚੀਜ਼ ਕੋਈ ਹੱਥ ਪਾ ਕੇ ਉੱਠਣਾ ਪੈਂਦਾ ਸੀ ਮੈਨੂੰ।
ਓਕੇ, ਮਤਲਬ ਹੱਥਾਂ ਦੇ ਜੋੜਾਂ 'ਚ ਵੀ, ਸਾਰੇ ਜੋੜਾਂ 'ਚ ਦਰਦ ਸੀ?
ਹਾਂਜੀ, ਉੱਠਿਆ ਨਹੀਂ ਸੀ ਜਾਂਦਾ। ਬਹੁਤ ਆਟਾ ਵੀ ਨਹੀਂ ਸੀ ਗੁੰਨਿਆ ਜਾਂਦਾ।
ਓਕੇ ਓਕੇ
ਬੇਟਾ ਸੁਬਾਹ ਜਿਵੇਂ ਉੱਠਦਾ ਸੀ, ਇਹਨਾਂ ਨੇ ਡਿਊਟੀ ਜਾਣਾ ਹੁੰਦਾ ਸੀ, ਫਿਰ ਗੁੜੀਆ ਵੀ ਡਿਊਟੀ ਜਾਂਦੀ ਸੀ, ਕਈ ਵਾਰੀ ਬੇਟੇ ਨੇ ਵੀ ਮੈਨੂੰ ਆਟਾ ਗੁੰਨ ਕੇ ਦੇਣਾ, ਵੀ ਇੰਨੀ ਜ਼ਿਆਦਾ ਪ੍ਰੋਬਲਮ ਸੀ, ਹੱਥ ਮੁੜਦੇ ਨਹੀਂ ਹੈਗੇ ਸੀ।
ਓਕੇ, ਠੀਕ ਹੈ ਬਾਈ।
ਫਿਰ ਜਦੋਂ ਇਹਨਾਂ ਨੇ ਮੈਨੂੰ ਕਰਨੈਲ ਸਰ ਨੂੰ ਮੈਂ ਪੁੱਛਿਆ ਤਾਂ ਇਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਕੋਈ ਗੱਲ ਨਹੀਂ ਮੈਡਮ, ਤੁਸੀਂ ਇੱਕ ਵਾਰੀ ਦੇਖੋ ਪੈਕ ਲੈ ਕੇ, ਵੀ ਜਿੱਥੇ ਐਨੇ ਲਾਇਆ ਵੀ ਹੋਰ ਤੁਸੀਂ ਕੋਈ ਨਾ।
ਵੀ ਜਿੱਥੇ ਇੰਨੇ ਪੰਗੇ ਲੈ ਲਏ, ਇੱਕ ਵਾਰੀ ਹੋਰ ਵਰਤੋ।
ਫਿਰ ਗੁਰਮੇਲ ਸਰ ਜੀ ਨੇ ਵੀ ਮੈਨੂੰ ਕਿਹਾ ਵੀ ਤੁਸੀਂ ਇੱਕ ਵਾਰੀ ਲਓ ਦਵਾਈ, ਅਮਨ ਨੇ ਵੀ ਕਿਹਾ। ਚੱਲ ਮੈਂ ਇੱਥੇ ਫਿਰ ਧਨੌਲਾ ਬ੍ਰਾਂਚ 'ਤੇ ਆਈ, ਫਿਰ ਮੈਂ ਇੱਥੇ ਪੈਕ ਲਿਆ ਜੀ ਬੋਡੀ ਸਰਵਿਸ ਦਾ।
ਓਕੇ,
ਉਦੋਂ ਜਦੋਂ ਮੈਂ ਫਿਰ ਸ਼ੁਰੂ ਕੀਤਾ, ਮੈਨੂੰ ਤਿੰਨਾਂ ਕੁ ਦਿਨਾਂ ਵਿੱਚ ਕਵਰ ਕਰਨ ਲੱਗ ਗਿਆ ਜੀ।
ਅੱਛਾ ਜੀ, ਤਿੰਨ ਦਿਨਾਂ ਬਾਅਦ।
ਬਹੁਤ ਜਲਦੀ ਕਵਰ ਕੀਤਾ ਜਾਣੀ ਮੈਂ ਵੀਹਾਂ ਦਿਨਾਂ ਵਿੱਚ ਜਾਣੀ ਓਕੇ ਹੋ ਗਈ।
ਓਕੇ,
ਮੈਨੂੰ ਪਤਾ ਹੀ ਨਹੀਂ ਸੀ ਲੱਗਦਾ ਕਿ ਮੈਨੂੰ ਗਠੀਆ ਹੈਗਾ ਵਾ। ਫਿਰ ਉਸ ਤੋਂ ਬਾਅਦ ਮੈਂ ਬਾਹਰ ਵੀ ਸੈਰ ਕਰਨ ਵੀ ਜਾਂਦੇ ਹੁੰਦੇ ਸੀਗੇ, ਫਿਰ ਕੈਂਪ ਵੀ ਜਾਣੀ।
ਠੀਕ ਹੈ ਜੀ। ਪਹਿਲਾਂ ਵੀ ਜਾਂਦੇ ਸ਼ੇਅਰ ਕਰਨ ਕਿ ਨਹੀਂ?
ਨਹੀਂ ਨਹੀਂ ਜੀ, ਉੱਠਿਆ ਹੀ ਨਹੀਂ ਸੀ ਜਾਂਦਾ ਪਹਿਲਾਂ ਤਾਂ ਮੈਥੋਂ।
ਹੁਣ ਸ਼ੇਅਰ ਕਰਨ ਸਟਾਰਟ ਕਰਤੀ ਵੀਹ ਪੱਚੀ ਦਿਨਾਂ ਬਾਅਦ।
ਹੁਣ ਤਾਂ ਹਾਂਜੀ ਹਾਂਜੀ ਹਾਂਜੀ।
ਓਕੇ, ਦਵਾਈਆਂ ਜਿਹੜੀਆਂ ਖਾਂਦੇ ਸੀ ਉਹ ਵੀ ਬੰਦ ਕਰਤੀਆਂ ਤੁਸੀਂ ਨੇ?
ਸੈਰ ਕਰ ਉਹ ਤਾਂ ਕੁਛ ਨਹੀਂ ਖਾਂਦੀ ਸਰ ਜੀ ਹੁਣ ਮੈਂ, ਬਿਲਕੁਲ ਨਹੀਂ, ਇੱਕ ਗੋਲੀ ਵੀ ਨਹੀਂ।
ਸਾਰੀਆਂ ਦਵਾਈਆਂ ਬੰਦ ਨੇ?
ਸਿਰ ਦੁਖਦੇ ਪੇਨ ਕਲਰ ਗੋਲੀ ਮੈਂ ਕੋਈ ਨਹੀਂ ਖਾਂਦੀ ਹੁਣ।
ਓਕੇ।
ਪਹਿਲਾਂ ਮੈਨੂੰ ਪੇਨ ਕਲਰ ਗੋਲੀ ਲੈਣੀ ਪੈਂਦੀ ਸੀ।
ਹਾਲਾਂਕਿ ਤੁਹਾਨੂੰ ਕਿਹਾ ਹੋਊਗਾ ਸਰਵਿਸ ਪੈਕ ਦੇਣ ਵੇਲੇ ਵੀ ਸੌ ਦਿਨ ਦਾ ਕੋਰਸ ਆ, ਪਹਿਲਾਂ ਪੰਜਾਹ ਦਿਨ ਦਾ ਦਵਾਂਗੇ, ਜੇ ਤੁਹਾਨੂੰ ਰਿਜ਼ਲਟ ਆਇਆ ਤਾਂ ਅੱਗੇ ਵਰਤਣਾ, ਨਹੀਂ ਵਰਤਣਾ ਨਹੀਂ।
ਹਾਂਜੀ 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 ਹਾਂਜੀ।
ਸਪਸ਼ਟ ਹੀ ਕਿਹਾ ਹੋਣਾ ਤੁਹਾਨੂੰ ਇਹ ਗੱਲ?
ਇਸ ਵਾਸਤੇ ਕਿਹਾ ਸੀ ਜੀ।
ਬਿਲਕੁਲ।
ਜਿਹੜਾ ਮੇਰਾ ਟਾਰਗੇਟ ਸੀਗਾ ਜਾਣੀ ਹਲੇ ਰਹਿੰਦਾ ਸੀ ਜਦੋਂ ਮੈਂ ਠੀਕ ਹੋਣਾ ਸ਼ੁਰੂ ਹੋ ਗਈ।
ਓਕੇ।
ਵੀਹ ਕੁ ਦਿਨ ਮੈਂ ਹਲੇ ਸ਼ੁਰੂ ਕੀਤੇ ਨੂੰ ਹੋਏ ਸੀਗੇ ਹਲੇ, ਅਤੇ ਵੀਹ ਪੱਚੀ ਦਿਨ ਦਾ ਮੇਰੇ ਕੋਲ ਪਿਆ ਸੀਗਾ ਜਾਣੀ।
ਮਤਲਬ ਪੱਚੀ ਦਿਨਾਂ ਦੇ ਅੰਦਰ ਅੰਦਰ ਵਧੀਆ ਰਿਜ਼ਲਟ ਆ ਗਿਆ।
ਅੰਦਰ ਹਾਂਜੀ ਹਾਂਜੀ ਜੀ, ਵਧੀਆ ਰਿਜ਼ਲਟ ਆ ਗਿਆ।
ਸੈਰ ਕਰਨ ਲੱਗ ਗਏ ਸਵੇਰੇ ਹੀ ਤੁਸੀਂ, ਸਾਰੀਆਂ ਦਵਾਈਆਂ ਛੱਡ ਕੇ।
ਸੈਰ ਵੀ ਕਰਨ ਲੱਗ ਗਏ। ਹਾਂਜੀ, ਦਵਾਈ ਤਾਂ ਮੈਂ ਖਾ ਛ ਦੂਜੇ ਤੀਜੇ ਦਿਨ ਹੀ ਛੱਡਤੀ ਸੀ, ਨਾਲ ਦੀ ਨਾਲ ਹੀ ਗੋਲੀਆਂ ਤਾਂ ਛੱਡ।
ਓਕੇ, ਮਤਲਬ ਅੱਕੇ ਪਏ ਸੀ ਪਹਿਲਾਂ ਦਵਾਈਆਂ ਤੋਂ।
ਹਾਂਜੀ, ਮੈਂ ਇਹ ਵੀ ਸੋਚਿਆ ਸੀਗਾ ਵੀ ਹੋ ਸਕਦਾ, ਮੈਂ ਘਰੇ ਗੱਲ ਕੀਤੀ, ਮੈਂ ਕਿਹਾ ਕੋਈ ਨਸ਼ਾ ਤਾਂ ਨਹੀਂ ਹੈ ਦਵਾਈ ਦੇ ਵਿੱਚ, ਵੀ ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਪੀ ਕੇ ਵੀ ਮੈਂ ਇੰਨਾ ਕੰਮ ਕਰਦੀ ਹਾਂ, ਸਵੇਰੇ ਉੱਠਦੀ ਹਾਂ।
ਅੱਛਾ,
ਉਹ ਕਹਿੰਦੇ, ਇਹਨਾਂ ਨੇ ਫਿਰ ਪੁੱਛਿਆ, ਕਹਿੰਦੇ ਨਹੀਂ ਨਸ਼ਾ ਨਹੀਂ ਹੈਗਾ, ਵੀ ਤੁਸੀਂ ਇਹ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ, ਉਹ ਤਾਂ ਜੂਸ ਹੈ ਇੱਕ ਪੰਜ ਤਰ੍ਹਾਂ ਦੇ, ਵੀ ਤੁਸੀਂ ਜਿਵੇਂ ਇਹਨਾਂ ਨੂੰ ਵਰਤੋਂਗੇ ਤਾਂ ਤੁਸੀਂ ਤੁਹਾਨੂੰ ਫਿਰ ਪਤਾ ਲੱਗੂ, ਤੁਹਾਡੀ ਬਾਡੀ ਆ ਜਿਹੜੀ ਇਹ ਵਾਸ਼ ਹੋ ਜੂਗੀ।
ਓਕੇ, ਵੀ ਬਾਡੀ ਨਹੀਂ ਕੰਮ ਕਰਨਾ ਸਾਰਾ।
ਹਾਂਜੀ, ਬਾਡੀ ਨੇ ਕੰਮ ਕਰਨਾ ਜੀ।
ਭੈਣ ਜੀ, ਤੁਹਾਡਾ ਅਸੀਂ ਨੰਬਰ ਵੀ ਦੇਵਾਂਗੇ ਔਰ ਪਰਿਵਾਰ ਕੋਈ ਮਿਲਣਾ ਚਾਹਵੇ, ਗੱਲਬਾਤ ਕਰਨਾ ਚਾਹਵੇ ਤਾਂ ਤੁਸੀਂ ਸਹਿਯੋਗ ਕਰੋਗੇ?
ਹਾਂਜੀ। ਹਾਂਜੀ, ਕਰ ਸਕਦਾ ਜੀ ਕੋਈ।
ਹਾਂ ਬਿਲਕੁਲ ਜੀ। ਤੇ ਦੋਸਤੋ, ਮੈਂ ਨੰਬਰ ਵਿੱਚ ਦੇਣ ਲੱਗਿਆ, ਤੁਸੀਂ ਭੈਣ ਜੀ ਨਾਲ, ਸੁਖਪਾਲ ਕੌਰ ਜੀ ਨਾਲ ਗੱਲਬਾਤ ਕਰ ਸਕਦੇ ਹੋ। ਮੌਕਾ ਨੇ ਆਪਾਂ ਨੂੰ ਦੱਸ ਹੀ ਦਿੱਤਾ ਜਗ੍ਹਾ ਦਾ ਨਾਮ। ਤਾਂ ਦੋਸਤੋ, ਜਿਵੇਂ ਤੁਸੀਂ ਦੇਖਿਆ ਵੀ ਗਠੀਆ, ਹਾਲਾਂਕਿ ਦੋਸਤੋ ਅਸੀਂ ਜਦੋਂ ਬੋਡੀ ਸਰਵਿਸ ਦਿੰਦੇ ਹਾਂ ਜਾਂ ਕਿਸੇ ਪਰਿਵਾਰ ਨੂੰ ਵਰਤਣ ਵਾਸਤੇ ਇੱਕੋ ਹੀ ਗੱਲ ਕਹਿੰਦੇ ਹਾਂ ਵੀ ਇਹ ਦਵਾਈ ਨਹੀਂ, ਇਹ ਸਫਾਈ ਹੈ। ਸੌ ਦਿਨ ਦਾ ਕੋਰਸ ਆ, ਪੰਜਾਹ ਦਿਨ ਦਾ ਵਰਤੋ। ਜੇ ਤੁਹਾਨੂੰ ਪੰਜਾਹ ਦਿਨਾਂ 'ਚ ਰਿਜ਼ਲਟ ਆ ਗਿਆ ਤਾਂ ਦੁਬਾਰੋਂ ਰਿਪੀਟ ਕਰਿਓ, ਨਹੀਂ ਰਹਿਣ ਦਿਓ, ਨਹੀਂ ਵਧੀਆ ਡਾਕਟਰ ਕੋਲ ਜਾ ਕੇ ਆਪਦਾ ਟ੍ਰੀਟਮੈਂਟ ਕਰਾਓ। ਤਾਂ ਦੋਸਤੋ, ਸਰੀਰ ਇੱਕ ਅਮੋ- ਅਨਮੋਲ ਧਨ ਹੈਗਾ, ਇਹ ਵਾਪਸ ਨਹੀਂ ਆਪਾਂ ਨੂੰ ਮਿਲਦਾ। ਤਾਂ ਆਓ ਆਪਣੇ ਸਰੀਰ ਨੂੰ ਸੈੱਟ ਕਰੀਏ ਔਰ ਪ੍ਰਯਾਸ ਕਰੀਏ, ਸਰੀਰ ਦੀ ਸਰਵਿਸ ਕਰਾਈਏ। ਜਿਵੇਂ ਐਦਾਂ ਦੀ ਕਿਸੇ ਨੂੰ ਗਠੀਏ ਦੀ, ਕਿਸੇ ਨੂੰ ਹੋਰ ਆਪਾਂ ਜਾਣ ਪਹਿਚਾਣ 'ਚ ਪ੍ਰੋਬਲਮ ਆ, ਵੈਸੇ ਵੀ ਲਿੰਕ ਚੱਕ ਚੱਕ ਕੇ ਸ਼ੇਅਰ ਕਰਦੇ ਹੀ ਆਪਾਂ। ਜਿਹੜੀ ਵੀ ਤੁਹਾਡੇ ਕੋਲ ਵੀਡੀਓ ਆਈ ਹੈ, ਨਾਲ ਦੀ ਨਾਲ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਪਰਿਵਾਰ ਦਾ ਬੈਨੀਫਿਟ ਹੋ ਸਕੇ, ਭਲਾ ਹੋ ਸਕੇ, ਉਹਦੀ ਜ਼ਿੰਦਗੀ ਚੰਗੀ ਹੋ ਸਕੇ। ਭੈਣ ਜੀ, ਲੱਖਾਂ ਪਰਿਵਾਰ ਤੁਹਾਨੂੰ ਸੋਸ਼ਲ ਮੀਡੀਆ ਦੇਖਦੇ, ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਨੂੰ ਤੁਸੀਂ?
ਸਰ ਜੀ, ਮੇਰਾ ਤਾਂ ਇਹ ਸੁਨੇਹਾ ਵੀ ਮੈਂ ਤਾਂ ਇਹ ਕਹਿੰਦੀ ਹਾਂ ਵੀ ਇਹ ਨਹੀਂ ਹੈਗਾ ਕੋਈ ਇਹਨੂੰ ਬਿਮਾਰ ਬੰਦਾ ਪੀ ਸਕਦਾ, ਇਹਨੂੰ ਤੰਦਰੁਸਤ ਬੰਦਾ ਵੀ ਪੀ ਸਕਦਾ, ਵੀ ਆਪਣੀ ਬਾਡੀ ਸੈੱਟ ਰਵੇ, ਠੀਕ ਰਵੇ। ਤਾਂ ਜੇਕਰ ਆਪਾਂ ਠੀਕ ਰਵਾਂਗੇ ਤਾਂ ਤਾਂ ਹੀ ਆਪਾਂ ਨੂੰ ਅੱਗੇ ਆਪਾਂ ਵੱਧ ਸਕਦੇ ਹਾਂ। ਜੇ ਮੰਜੇ 'ਤੇ ਪਏ ਰਵਾਂਗੇ ਤਾਂ ਆਪਾਂ ਅੱਗੇ ਵੱਧ ਵੀ ਨਹੀਂ ਸਕਦੇ। ਤਾਂ ਕਿ ਹੁਣ ਮੇਰੀ ਸਿਹਤ ਬਹੁਤ ਠੀਕ ਆ, ਮੈਂ ਤਾਂ ਬਹੁਤ ਬਹੁਤ ਧੰਨਵਾਦ ਕਰ।